ਨਾਭਾ, ਗੋਬਿੰਦਗੜ੍ਹ, ਭਵਾਨੀਗੜ੍ਹ ਅਤੇ ਅਮਲੋਹ ਦਾ ਕੁੱਲ 52 ਕਿਲੋਮੀਟਰ ਸੜਕ ਦੀ ਹਾਲਤ ਖਸਤਾ ਸੀ ਅਤੇ ਹਰ ਰੋਜ਼ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਸੀ। ਸਰਕਾਰ ਵੱਲੋਂ ਇਹ ਸੜਕ ਦੀ ਕਾਇਆਕਲਪ ਕਰਨ ਦੇ ਲਈ 45 ਕਰੋੜ ਰੁਪਏ ਖਰਚ ਕੀਤੇ ਜਾ ਰਹੇ ਨੇ, ਜਿਸ ਦਾ ਰਸਮੀ ਉਦਘਾਟਨ ਨਾਭਾ ਦੇ ਹਲਕਾ ਵਿਧਾਇਕ Gurdev Singh Dev Mann ਵੱਲੋਂ ਕੀਤਾ ਗਿਆ ਹੈ। Dev Mann ਨੇ ਕਿਹਾ ਹੈ ਕਿ ਇਸ ਸੜਕ ਦੇ ਬਣਨ ਨਾਲ ਜਿੱਥੇ ਸੜਕ ਹਾਦਸਿਆਂ ਉੱਤੇ ਲਗਾਮ ਲੱਗੇਗੀ, ਉੱਥੇ ਹੀ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Dev Mann ਨੇ ਕਿਹਾ ਹੈ ਕਿ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਫਰਕ ਦੇ ਨਾਲ ਜਿੱਤਾਂਗੇ, ਕਿਉਂਕਿ aam aadmi party ਵੱਲੋਂ ਜੋ 2 ਸਾਲ ਕੰਮ ਕੀਤੇ ਗਏ ਨੇ, ਉਹਨਾਂ ਦੇ ਆਧਾਰ ਉੱਤੇ ਅਸੀਂ ਵੋਟਾਂ ਮੰਗਾਂਗੇ।
ਇਹ ਜਿਹੜੀ ਸੜਕ ਹੈ ਜੀ, ਇਹ ਮੰਡੀ ਗੋਬਿੰਦਗੜ੍ਹ ਤੋਂ ਅਮਲੋਹ, ਅਮਲੋਹ ਤੋਂ ਭਾਦਸੋਂ, ਭਾਦਸੋਂ ਤੋਂ ਨਾਭਾ, ਨਾਭੇ ਤੋਂ ਜਿਹੜੀ ਭਵਾਨੀਗੜ੍ਹ ਜੀ, ਇਹ 55 ਕਿਲੋਮੀਟਰ ਦੀ ਸੜਕ ਹੈ ਜੀ। ਔਰ 55 ਕਿਲੋਮੀਟਰ ਦੇ ਵਿੱਚੋਂ 35 ਕਿਲੋਮੀਟਰ ਸੜਕ ਜਿਹੜੀ ਹੈ ਇਕੱਲੀ ਵਿਧਾਨ ਸਭਾ ਨਾਭਾ ਦੇ ਵਿੱਚ ਆਉਂਦੀ ਹੈ। ਇਹਨੂੰ ਵੈਸੇ ਤਾਂ ਚਾਰ ਵਿਧਾਨ ਸਭਾ ਲੱਗਦੇ ਨੇ ਜੀ, ਵਿਧਾਨ ਸਭਾ ਅਮਲੋਹ, ਨਾਭਾ, ਪਟਿਆਲਾ ਦਿਹਾਤੀ ਤੇ ਸੰਗਰੂਰ। ਤੇ 35 ਕਿਲੋਮੀਟਰ 55 ਕਿਲੋਮੀਟਰ ਦੇ ਵਿੱਚੋਂ ਕੱਲੀ ਸੜਕ ਨਾਭਾ ਵਿਧਾਨ ਸਭਾ ਨਾਲ ਲੱਗਦੀ ਹੈ। ਸੋ ਨਾਭਾ ਵਿਧਾਨ ਸਭਾ ਮੇਨ ਹੈ। ਅੱਜ ਸੜਕ ਦਾ ਜਿਹੜਾ ਜੀ ਉਦਘਾਟਨ ਕੀਤਾ, ਪੈਚ ਵਰਕ ਪਹਿਲਾਂ ਹੋ ਰਿਹਾ, ਉਸ ਤੋਂ ਬਾਅਦ ਫਿਰ ਇਹਦੇ ਉੱਪਰ ਮਟੀਰੀਅਲ ਪਏਗਾ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੜਕ ਬਿਲਕੁਲ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਮੈਂ ਡਿਪਾਰਟਮੈਂਟ ਦੇ ਨਾਲ ਮੀਟਿੰਗ ਵੀ ਕੀਤੀ, ਐਕਸੀਅਨ ਸਾਹਿਬ ਨਾਲ, ਐਸਡੀਓ ਸਾਹਿਬ ਨਾਲ, ਜੇਈ ਸਾਹਿਬ, ਸਾਰਿਆਂ ਨਾਲ ਬਹਿ ਕੇ ਪ੍ਰੋਪਰ ਪੇਪਰ ਵਰਕ ਚੈੱਕ ਕੀਤਾ। ਠੇਕੇਦਾਰ ਸਾਹਿਬ ਸਾਡੇ ਭੀਮ ਜੀ, ਉਹਨਾਂ ਨਾਲ ਵੀ ਰਾਤੀ ਬਹਿ ਕੇ ਡਿਸਕਸ਼ਨ ਕੀਤੀ ਹੈ ਕਿ ਸਾਨੂੰ ਬਹੁਤ, ਕਿਉਂਕਿ ਇਹ ਸੜਕ ਜਿਹੜੀ ਹੈ ਨਾ ਜੀ ਲਾਈਫ ਲਾਈਨ ਆ ਚਾਰ ਹਲਕਿਆਂ ਵਾਸਤੇ, ਇੱਥੋਂ ਬਹੁਤ ਲੋਡ ਹੁੰਦਾ ਜੀ। ਇੱਧਰੋਂ ਰਾਜਸਥਾਨ ਤੋਂ, ਦਿੱਲੀ ਤੋਂ, ਹਰਿਆਣੇ ਤੋਂ ਬਹੁਤ ਸਾਰੀਆਂ ਗੱਡੀਆਂ ਨਿਕਲਦੀਆਂ ਨੇ ਤੇ ਇਹ ਸੜਕ ਜਿਹੜੀ ਆ ਬਹੁਤ ਅੱਛੇ ਤਰੀਕੇ ਨਾਲ ਬਣੇਗੀ। ਅਸੀਂ ਇਹਦੀ ਪ੍ਰੋਪਰ ਮੋਨੀਟਰਿੰਗ ਵੀ ਕਰਾਂਗੇ ਤੇ ਤਕਰੀਬਨ 46 ਪੁਆਇੰਟ ਕੁਛ ਇਹਦਾ ਬਜਟ ਹੈ ਜੀ, 46 ਕਰੋੜ ਕੁਛ। ਤੇ ਪ੍ਰਮਾਤਮਾ ਕਿਰਪਾ ਕਰੇ, ਸਭ ਦਾ ਆਸ਼ੀਰਵਾਦ। ਮੈਂ ਇੱਕ ਬੇਨਤੀ ਕਰੂੰਗਾ, ਜਿਹੜੇ ਪਿੰਡ ਲੱਗਦੇ ਨੇ ਇਹਦੇ ਉੱਪਰ ਜਾਂ ਸ਼ਹਿਰ ਵੀ ਹੈ, ਭਾਦਸੋਂ ਆ, ਨਾਭਾ, ਕਿ ਜ਼ਰੂਰ ਜਿਹੜੇ ਵਰਕਰ ਕੰਮ ਕਰ ਰਹੇ ਨੇ ਉਹਨਾਂ ਨੂੰ ਚਾਹ ਪਾਣੀ ਪਿਲਾਓ ਇਹਨਾਂ, ਠੀਕ ਹੈ ਨਾ ਜੀ, ਲੱਸੀ ਪਿਲਾਓ, ਇਹਨਾਂ ਦਾ ਹਾਲ ਚਾਲ ਪੁੱਛੋ, ਤਾਂ ਕਿ ਇਹੀ ਸੜਕ ਹੈ ਜਿਹੜੀ ਆਪਣੇ ਲਈ ਲਾਈਫ ਲਾਈਨ ਆ ਔਰ ਇੱਥੋਂ ਜਦੋਂ ਆਪਾਂ ਲੰਘਾਂਗੇ ਤਾਂ ਉਨੀ ਹੀ ਵਧੀਆ ਸੜਕ ਜਿਹੜੀ ਹੈ ਬਣੂਗੀ। ਸੋ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਸਾਡੇ PWD minister Harbhajan Singh ETO ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਸੜਕ ਜਿਹੜੀ ਹੈ ਮਨਜ਼ੂਰ ਹੋ ਗਈ ਸੀ ਔਰ ਹੁਣ ਮਾਰਚ ਮਹੀਨਾ ਸ਼ੁਰੂ ਹੋ ਗਿਆ, ਟੈਂਪਰੇਚਰ ਵੀ ਠੀਕ ਹੈ ਤੇ ਚੰਦ ਦਿਨਾਂ ਦੇ ਵਿੱਚ ਸੜਕ ਬਣ ਕੇ ਕੰਪਲੀਟ ਹੋ ਜਾਣੀ ਹੈ।
ਵਿਰੋਧੀ ਲਗਾਤਾਰ ਵਾਰ ਕਰ ਰਹੇ ਸੀ ਵੀ ਇਹ ਤਾਂ ਪੈਣੀ ਨਹੀਂ ਸੜਕ, ਕਿਸ ਤਰ੍ਹਾਂ ਦੇਖਦੇ?
ਦੇਖੋ, ਵਿਰੋਧੀਆਂ ਦਾ ਕੰਮ ਵਿਰੋਧ ਕਰਨਾ ਹੈ ਜੀ, ਪਰ ਟੈਕਨੀਕਲ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਦੇਖਣ ਵਾਲੀਆਂ ਹੁੰਦੀਆਂ ਨੇ। ਮੈਂ ਕਿ ਤੁਹਾਡੇ ਜ਼ਰੀਏ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਸੜਕ ਜਿਹੜੀ ਹੁਣ 5 ਸਾਲ ਲਈ ਬਣੂਗੀ। ਆਪਾਂ ਜੇ ਕਿਤੇ ਕੋਈ ਰਾਹ 'ਚ ਆਪਾਂ ਸਪੀਡ ਬ੍ਰੇਕਰ ਬਣਨਾ ਜਾਂ ਆਪਾਂ ਕੋਈ ਪੱਟ ਪਟਾਈ ਦਾ ਕੰਮ ਆ, ਹੁਣੇ ਹੋ ਸਕਦਾ ਜੀ, ਬਾਅਦ 'ਚ ਆਪਾਂ ਕਰਾਂਗੇ ਤਾਂ ਫਿਰ ਸੜਕ ਫਿਰ ਟੁੱਟ ਜਾਣੀ ਹੈ, ਤਾਂ ਫਿਰ ਇਹ ਅਗਲੀ ਵਾਰੀ ਜਿਹੜੀ ਸੜਕ ਆ 5 ਸਾਲ ਬਾਅਦ ਹੀ ਬਣਨੀ ਹੈ ਜੀ। ਸੋ ਆਪਾਂ ਇਹਦੀ ਸਾਂਭ ਸੰਭਾਲ ਕਰੀਏ। ਪਿੰਡਾਂ 'ਚ ਆਪਾਂ ਕੋਈ ਹੈਰੋਂ ਲੈ ਕੇ ਸੜਕ ਤੇ ਚੜ੍ਹ ਗਏ ਜਾਂ ਕੋਈ ਕਰਾਹਾ ਲੈ ਕੇ ਚੜ੍ਹ ਗਏ ਜਾਂ ਆਪਾਂ ਕਿਤੇ ਹੋਰ ਪੱਟ ਦੀ ਸੜਕ, ਤਾਂ ਉਹ ਨੁਕਸਾਨ ਹੁੰਦਾ ਉਹਦੇ ਨਾਲ। ਤੇ ਆਪਾਂ ਸਾਰੇ ਇਹਦੀ ਸਾਂਭ ਸੰਭਾਲ ਕਰੀਏ ਕਿਉਂਕਿ ਆਪਣੇ ਪੈਸੇ ਦੀ ਸੜਕ ਹੈ ਜੀ। ਤੇ ਮੈਂ ਤਾਂ ਇਹ ਬੇਨਤੀ ਕਰਦਾ।
ਲੋਕ ਸਭਾ ਚੋਣਾਂ ਨੂੰ ਕਿਵੇਂ ਵੇਖਦੇ ਹੋ? ਕੈਂਡੀਡੇਟ ਦਾ ਵੀ ਅਨਾਉਂਸ ਹੋ ਗਿਆ।
ਬਿਲਕੁਲ ਜੀ, ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਸਾਡੇ ਉਮੀਦਵਾਰ ਨੇ ਜੀ ਆਮ ਆਦਮੀ ਪਾਰਟੀ ਵੱਲੋਂ, ਔਰ ਹੈਲਥ ਮਿਨਿਸਟਰ ਨੇ ਮੌਜੂਦਾ ਇਸ ਵਕਤ ਪੰਜਾਬ ਦੇ, ਬੜਾ ਅੱਛਾ ਸੁਭਾਅ, ਬਹੁਤ ਵਧੀਆ ਮਿਨਿਸਟਰ ਨੇ, ਬੜਾ ਅੱਛਾ ਕੰਮ ਕਰ ਰਹੇ ਆ ਤੇ ਪਟਿਆਲਾ ਲੋਕ ਸਭਾ ਸੀਟ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਜਿੱਤ ਕੇ ਕੇਜਰੀਵਾਲ ਸਾਹਿਬ ਦੀ, ਭਗਵੰਤ ਮਾਨ ਸਾਹਿਬ ਦੀ ਝੋਲੀ ਪਾਵਾਂਗੇ।
ਮਹਾਰਾਣੀ ਜੀ ਕੱਲ ਜਿਹੜਾ ਬੀਜੇਪੀ ਜੁਆਇਨ ਕਰਕੇ ਕਾਂਗਰਸ ਦਾ ਪੱਲਾ ਛੱਡ ਦਿੱਤਾ।
ਦੇਖੋ, ਹਰ ਪਾਰਟੀ ਨੇ ਆਪਦਾ ਆਪਦਾ ਕੈਂਡੀਡੇਟ ਅਨਾਉਂਸ ਕਰਨਾ ਜੀ, ਹਰ ਇੱਕ ਨੂੰ ਅਧਿਕਾਰ ਹੈ ਕਿੱਥੇ ਜਾਣਾ, ਕੀ ਕਰਨਾ, ਹਰ ਇੱਕ ਦੀ ਆਪਦੀ ਆਪਦੀ ਰਣਨੀਤੀ ਹੈ ਜੀ। ਅਸੀਂ ਕੰਮ ਦੇ ਬਿਹਾਫ ਤੇ ਵੋਟ ਮੰਗਾਂਗੇ ਕਿ ਅਸੀਂ 2 ਸਾਲ ਦੇ ਵਿੱਚ ਕੀ ਕੰਮ ਕੀਤੇ ਨੇ। ਜਿਵੇਂ ਬਿਜਲੀ ਮੁਫਤ ਵਾਲਾ ਕੰਮ ਆ, ਅਸੀਂ ਨੌਕਰੀਆਂ ਦਿੱਤੀਆਂ ਨੇ, ਪਿੰਡਾਂ 'ਚ ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਆ, ਸਕੂਲਾਂ ਦੀ ਡਿਵੈਲਪਮੈਂਟ ਹੋ ਰਹੀ ਆ, ਸੜਕਾਂ ਬਣ ਰਹੀਆਂ ਨੇ, ਠੀਕ ਹੈ ਜੀ। ਤੇ ਬਹੁਤ ਸਾਰੇ ਸੜਕ ਸੁਰੱਖਿਆ ਨੂੰ ਲੈ ਕੇ ਜਿਵੇਂ ਨਵੀਆਂ ਗੱਡੀਆਂ ਦਿੱਤੀਆਂ ਗਈਆਂ ਨੇ, ਔਰ ਪਹਿਲੀ ਵਾਰ ਹੋਇਆ ਕਿ ਜਿੰਨੇ ਪੰਜਾਬ ਦੇ ਐਸਐਚਓ ਸਾਹਿਬਾਨ ਨੇ ਸਭ ਨੂੰ ਗੱਡੀਆਂ ਮਿਲੀਆਂ ਨੇ, ਬਹੁਤ ਅੱਛੀਆਂ ਗੱਡੀਆਂ ਮਿਲੀਆਂ ਨੇ। ਇਹ ਕੰਮ ਜਿਹੜੇ ਪਹਿਲਾਂ ਕਿੱਥੇ ਹੁੰਦੇ ਸੀਗੇ ਜੀ? ਸੋ ਇਸ ਕਰਕੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਆ, ਲੋਕ ਖੁਸ਼ ਨੇ, ਔਰ ਹਜੇ ਤਾਂ 2 ਸਾਲ ਹੀ ਹੋਏ ਆ ਸਰਕਾਰ ਬਣੀ ਨੂੰ, ਤੇ 2 ਸਾਲ ਦੇ ਰਿਪੋਰਟ ਕਾਰਡ ਦੇ ਮੁਤਾਬਕ ਅਸੀਂ ਵੋਟ ਮੰਗਾਂਗੇ। ਲੋਕਤੰਤਰ 'ਚ ਲੋਕ ਵੱਡੇ ਆ, ਲੋਕਾਂ ਕੋਲੇ ਫੈਸਲਾ ਕਰਨ ਦਾ ਹੱਕ ਹੈ ਕਿ ਲੋਕ ਜਿਹਨੂੰ ਮਰਜ਼ੀ ਵੋਟ ਪਾਉਣ ਨਾ ਪਾਉਣ। ਮੈਨੂੰ ਉਮੀਦ ਹੈ ਕਿ ਲੋਕ ਆਮ ਆਦਮੀ ਪਾਰਟੀ ਦਾ ਪੂਰਾ ਸਮਰਥਨ ਕਰਨਗੇ।
ਕਿੰਨੀਆਂ ਸੀਟਾਂ ਮੰਨਦੇ ਹੋ ਵੀ ਜਿੱਤੋਂ?
ਸੀਟਾਂ ਦਾ ਜੀ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪ੍ਰਮਾਤਮਾ ਦੇ ਹੱਥ ਵੱਸ ਹੈ ਜੀ।
ਪ੍ਰੋਜੈਕਟ ਮੈਨੇਜਰ ਹਾਂ ਬੀਐਸ ਬਿਲਡਰ, ਜਿਨ੍ਹਾਂ ਨੂੰ ਇਹ ਕੰਮ ਅਲਾਟ ਹੋਇਆ ਹੈ। ਇਹ ਕੰਮ ਸਾਰਾ ਮੇਰੀ ਦੇਖ ਰੇਖ ਹੇਠ ਹੋਏਗਾ। ਸਾਨੂੰ ਇਹ ਕੰਮ 2 ਮਹੀਨੇ ਪਹਿਲਾਂ 1 ਸਾਲ ਦੇ ਸਮੇਂ ਨਾਲ ਅਲਾਟ ਹੋਇਆ ਸੀ। ਅਸੀਂ ਕੰਮ ਇਹ ਜੰਗੀ ਪੱਧਰ ਤੇ ਤੁਰੰਤ ਸ਼ੁਰੂ ਕਰ ਦਿੱਤਾ ਸੀ। ਹੁਣ ਮੌਸਮ ਅਨੁਕੂਲ ਹੋ ਗਿਆ ਹੈਗਾ ਲੁੱਕ ਦਾ ਕੰਮ ਕਰਨ ਵਾਸਤੇ। ਗੋਬਿੰਦਗੜ੍ਹ ਤੋਂ ਪੂਰੀ ਲੇਅਰ ਚੌੜੀ ਪਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਦੂਸਰੇ ਪਾਸੇ ਅੱਜ ਨਾਭੇ ਤੋਂ ਫਿਰ ਲੁੱਕ ਦਾ ਆਗਾਜ਼ ਕੀਤਾ ਗਿਆ ਹੈ। 2-3 ਦਿਨ ਪੈਚ ਵਰਕ ਤੋਂ ਬਾਅਦ ਪੂਰੀ ਚੌੜਾਈ ਦੇ ਵਿੱਚ ਲੁੱਕ ਦਾ ਕੰਮ ਸ਼ੁਰੂ ਹੋ ਜਾਏਗਾ। ਇਸ ਵਾਸਤੇ ਸਾਰੀ ਮਸ਼ੀਨਰੀ ਵੀ ਨਵੀਂ ਲਿਆਂਦੀ ਗਈ ਹੈ, ਨਵਾਂ ਬੈਚਿੰਗ ਪਲਾਂਟ ਲਗਾਇਆ ਗਿਆ ਹੈ, ਨਵੀਂ ਪੇਵਰ ਲਿਆਂਦੀ ਗਈ ਹੈ। ਇਹ ਕੰਮ ਅਸੀਂ ਭਰੋਸਾ ਦਿੰਦੇ ਹੈਗੇ ਪਬਲਿਕ ਨੂੰ ਕਿ ਅਸੀਂ 6 ਮਹੀਨਿਆਂ ਦੇ ਵਿੱਚ ਪੂਰਾ ਕਰ ਦੇਵਾਂਗੇ।
ਕਿੰਨਾ ਬਜਟ ਕਿੰਨਾ ਜੀ ਟੋਟਲ ਇਸ
ਇਸ ਕੰਮ ਦੇ ਲਈ 45 ਕਰੋੜ ਰੁਪਏ ਦਾ ਬਜਟ ਸਰਕਾਰ ਨੇ ਰੱਖਿਆ ਹੈ।
ਕਿੱਥੋਂ ਤੋਂ ਕਿੱਥੇ ਤੱਕ ਕੰਪਲੀਟ ਹੋਊ?
ਇਹ ਸੜਕ ਭਵਾਨੀਗੜ੍ਹ ਤੋਂ ਲੈ ਕੇ ਗੋਬਿੰਦਗੜ੍ਹ ਤੱਕ ਬਣਨੀ ਹੈ, ਵਾਇਆ ਨਾਭਾ, ਅਮਲੋਹ, ਭਾਦਸੋਂ। ਇਹ ਜਿਹੜੇ ਜਗ੍ਹਾ ਡਿਪਰੈਸ਼ਨ ਨੇ, ਨੀਵੇਂ ਨੇ, ਫਿਰ ਉੱਪਰ ਯੂਨੀਫਾਰਮ ਥਿਕਨੈਸ ਨਹੀਂ ਆਉਂਦੀ ਹੈਗੀ। ਸੜਕ ਵਧੀਆ ਤੇ ਮਜ਼ਬੂਤ ਲੰਬੇ ਸਮੇਂ ਤੱਕ ਟਿਕਾਊ ਬਣਦੀ ਹੈ।
ਕਿੰਨੇ ਇੰਚੀ ਦੀ ਲੇਅਰ ਹੈ ਜਿਹੜੀ ਪਊਗੀ?
ਇਹਦੇ ਵਿੱਚ ਵੱਖ-ਵੱਖ ਥਾਂ ਦੇ ਉੱਤੇ ਵੱਖ-ਵੱਖ ਦੀ ਲੇਅਰ ਹੈ। ਜਿੱਥੇ ਕਿਤੇ ਸੜਕ ਦੇ ਵਿੱਚ ਲੈਬੋਰਟਰੀ ਨੇ 50 mm ਜਾਂ 40 mm, 30 mm, 80 mm ਵੱਖ-ਵੱਖ ਜਗ੍ਹਾ ਦੇ ਉੱਤੇ ਜਿੰਨਾ ਡਿਜ਼ਾਈਨ ਕਰਕੇ ਦਿੱਤਾ ਹੈ, ਉਹਦੇ ਮੁਤਾਬਕ ਹੀ ਮਾਲ ਪਾਇਆ ਜਾਂਦਾ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ। ਨਾਭੇ ਤੋਂ ਲੈ ਕੇ ਭਾਦਸੋਂ ਤੱਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ। ਬਹੁਤ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਐਕਸੀਡੈਂਟ ਦੇ ਕਾਰਨ ਵੀ ਬਣਦੇ ਸੀ ਵੱਡੇ ਵੱਡੇ ਖੱਡੇ ਸੀਗੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਤਾਂ ਕੰਟਰੋਲ ਹੋ ਜੂ ਸਾਰਾ?
ਹਾਂਜੀ, ਹੁਣ ਕੰਟਰੋਲ ਹੋ ਜੂਗਾ।
ਕੀ ਲੱਗਦਾ ਵੀ ਜਿਹੜਾ ਹੈਗਾ ਕਾਫੀ ਐਕਸੀਡੈਂਟ ਹੁੰਦੇ ਤੇ?
ਬਹੁਤ ਜ਼ਿਆਦਾ ਹੁੰਦੇ ਸੀਗੇ ਜੀ। ਇਹ ਸੜਕ ਟੁੱਟਣ ਦਾ ਕਾਰਨ ਤਾਂ ਇਹਦਾ ਬਹੁਤ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਸੀਗਾ ਜੀ।
ਤੇ ਹੁਣ ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ।
ਬਹੁਤ ਵਧੀਆ, ਹਾਂਜੀ ਹਾਂਜੀ, ਬਹੁਤ ਵਧੀਆ।